ਜ਼ਰੂਰ ਜ਼ਰੂਰ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ JALALABAD ਪਹੁੰਚਣ ਵਾਲੇ ਨੇ ਕੁਝ ਹੀ ਸਮੇਂ ਤੱਕ। ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚ ਚੁੱਕੇ ਨੇ ਔਰ ਗੱਲਬਾਤ ਕਰਦੇ ਹਾਂ। ਜੀ ਸਰ, ਕਿੰਨਾ ਸਮਾਂ ਲੱਗਣਾ ਸਰ, ਕਦੋਂ ਪਹੁੰਚ ਰਹੇ ਹੈ ਔਰ ਕਿਸ ਤਰ੍ਹਾਂ ਦਾ ਮਾਹੌਲ ਹੈ?
ਸੀਐਮ ਸਾਹਿਬ ਪੂਰੇ 6 ਵਜੇ ਆ ਜਾਣਗੇ। ਉੱਥੋਂ ਮਲੋਟ ਤੋਂ ਨਿਕਲ ਪਏ ਸੀ ਬਹੁਤ ਟਾਈਮ ਪਹਿਲਾਂ ਦੇ, ਪਰ 6 ਵਜੇ ਪੂਰੇ ਐਗਜ਼ੈਕਟ JALALABAD ਪਹੁੰਚ ਜਾਣਗੇ।
ਕਿੱਦਾਂ ਦਾ ਮਾਹੌਲ ਹੈ ਸਰ?
ਤੁਹਾਡੇ ਸਾਹਮਣੇ ਹੈ, 12 ਵਜੇ ਤੇ ਲੋਕ ਆਏ ਬੈਠੇ ਆ। ਸੋ ਮੈਂ ਤਾਂ ਇਹਨਾਂ ਦਾ ਕਦੇ ਦੇਣੀਆਂ ਦੇ ਨਹੀਂ ਸਕਦਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਮੰਗਦਾ ਸਾਰਿਆਂ ਤੋਂ ਵੀ ਥੋੜਾ ਲੇਟ ਹੋ ਗਿਆ ਪ੍ਰੋਗਰਾਮ।
ਆ ਚੁੱਕੇ ਕਹਿੰਦੇ?
ਹਾਂ, ਮੁਕਤਸਰ ਪਹੁੰਚੇ, 6 ਵਜੇ ਪੂਰੇ ਐਗਜ਼ੈਕਟ ਆ ਜਾਣਗੇ।
ਫਾਜ਼ਿਲਕਾ ਪਹਿਲਾਂ ਜਾਣਗੇ, ਪਹਿਲਾਂ ਇੱਥੇ ਹੈ?
ਨਹੀਂ, ਫਾਜ਼ਿਲਕਾ ਤਾਂ ਪਹੁੰਚਣ ਵਾਲੇ ਆ, ਉਸ ਤੋਂ ਬਾਅਦ ਸਿੱਧਾ ਇੱਥੇ ਆ ਜਾਣਗੇ।
ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਸਪੋਰਟਰ ਇੱਥੇ ਪਹੁੰਚੇ ਹੋਏ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਸ ਸਮੇਂ ਦੀਆਂ। ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚੇ ਆ ਔਰ ਜਿਹੜੇ ਵਰਕਰ ਹੈ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਔਰ ਦੱਸ ਦਈਏ ਕਿ ਵਿਧਾਇਕ ਦੇ ਦੱਸੇ ਅਨੁਸਾਰ 6 ਵਜੇ ਦੇ ਕਰੀਬ ਮੁੱਖ ਮੰਤਰੀ ਪੰਜਾਬ JALALABAD ਪਹੁੰਚਣਗੇ ਔਰ JALALABAD ਦੇ ਵਿੱਚ ਅੱਜ ਇੱਕ ਰੋਡ ਸ਼ੋਅ ਕੀਤਾ ਜਾਣਾ ਹੈ, ਜੋ ਡ੍ਰੀਮ ਵਿਲਾ ਪੈਲਸ, ਜਿੱਥੋਂ ਦੀਆਂ ਇਸ ਵੇਲੇ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਡ੍ਰੀਮ ਵਿਲਾ ਪੈਲਸ ਤੋਂ ਇਸ ਰੋਡ ਸ਼ੋਅ ਦੀ ਸ਼ੁਰੂਆਤ ਹੋਣੀ ਹੈ। ਔਰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਬਾਹਮਣੀ ਚੁੰਗੀ ਚੌਂਕ ਤੋਂ ਲੈ ਕੇ ਜਿਹੜਾ ਕੀ ਹੈ ਫਿਰੋਜ਼ਪੁਰ ਬੱਸ ਅੱਡੇ ਤੱਕ ਇਹ ਸ਼ੋਅ ਜਾਏਗਾ। ਤਾਂ ਕੁਝ ਹੋਰ ਲੋਕ ਵੀ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਜੀ ਬਾਪੂ ਜੀ, ਕਿੱਥੋਂ ਆਏ ਹੋ?
ਅਸੀਂ ਪੱਕੇ ਕਾਲੇ ਵਾਲੇ ਤੋਂ ਆਏ ਹਾਂ।
ਪੱਕੇ ਕਾਲੇ ਤੇ?
ਹਾਂ।
ਅੱਛਾ, ਕਿੱਦਾਂ ਆਏ ਹੋ ਅੱਜ?
ਬਹੁਤ ਵਧੀਆ ਮਾਹੌਲ ਹੈ ਇਹ ਤੇ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਅਸੀਂ ਝਾੜੂ ਨੂੰ ਵੋਟਾਂ ਪਾ ਕੇ ਜਿਤਾਵਾਂਗੇ।
ਮੁੱਖ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ ਅੱਜ?
ਹਾਂ, ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਆ ਤੇ ਤਨ ਮਨ ਨਾਲ ਅਸੀਂ ਸੇਵਾ ਕਰਦੇ ਹਾਂ ਪਾਰਟੀ ਦੀ, ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ।
ਬਿਲਕੁਲ ਬਿਲਕੁਲ। ਤਾਂ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਸਪੋਰਟਰ ਪਹੁੰਚੇ ਹੋਏ ਆ, ਵੋਟਰ ਵੀ ਹੈਗੇ ਆ, ਸਪੋਰਟਰ ਵੀ ਹੈਗੇ ਆ। ਗੱਲਬਾਤ ਵੀ ਕਰਾਂਗੇ। ਕੀ ਕਹਿਣਾ, ਮੁੱਖ ਮੰਤਰੀ ਪੰਜਾਬ ਪਹੁੰਚ ਰਹੇ ਆ?
ਹਾਂਜੀ ਸਰ, ਆ ਤੁਸੀਂ ਵੇਖ ਹੀ ਰਹੇ ਹੋ, ਇੰਨਾ ਕੋਈ ਕੀ ਦੱਸ ਰਿਹਾ, ਬਹੁਤ ਰਸ਼ ਹੈ ਅੰਦਰ। ਇਹ ਤੇ ਸੜਕ ਫੁੱਲ ਕਿਲੋਮੀਟਰ ਤੱਕ ਪੂਰੀ ਜਾਮ ਹੈ। ਇਹ ਸਾਰਾ ਮੁੱਖ ਮੰਤਰੀ ਜੀ ਦਾ ਪਿਆਰ ਹੈ ਸਾਰਿਆਂ ਪ੍ਰਤੀ। ਇੰਨੀ ਧੁੱਪ ਦੇ ਵਿੱਚ ਵੀ ਸਾਰੇ ਲੋਕ ਖੜੇ ਨੇ, ਇਹ ਬਹੁਤ ਵਧੀਆ ਗੱਲ ਹੈ ਜੀ।
ਅੱਜ ਕਿੱਥੋਂ ਆਏ ਬਾਪੂ ਜੀ?
ਚੀਂਬੇ ਵਾਲੇ ਚੱਕ ਜਾਨੀ ਸਰੋਂ, ਚੱਕ ਜਾਨੀ।
ਮੁੱਖ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ ਅੱਜ?
ਹਾਂ।
ਠੀਕ ਹੈ, ਗੱਲਬਾਤ ਵੀ ਕਰਨੀ ਹੈ?
ਕਰਨੀ ਆ ਜੇ ਮਿਲੂ ਤਾਂ। ਹਾਂ।
ਤਾਂ ਬਿਲਕੁਲ ਮੁੱਖ ਮੰਤਰੀ ਪੰਜਾਬ JALALABAD ਪਹੁੰਚ ਰਹੇ ਆ, ਜਿਨ੍ਹਾਂ ਨੂੰ ਲੈ ਕੇ ਉਤਸ਼ਾਹ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪਾਰਟੀ ਦੇ ਵਰਕਰ ਪਹੁੰਚੇ ਹੋਏ ਆ।
ਗੱਲਬਾਤ ਕਰਦੇ ਹਾਂ ਜੀ। ਬਾਈ, ਕਿੱਥੋਂ ਆਏ ਹੋ?
ਆਪਣਾ ਪਿੰਡ ਹਸਾਨ ਵਾਲਾ ਹੈ ਜੀ।
ਕਿਸਾਨ ਵਾਲੇ ਤੋਂ।
ਹਾਂਜੀ, ਹਾਂਜੀ।
ਮੁੱਖ ਮੰਤਰੀ ਸਾਹਿਬ।
ਬਿਲਕੁਲ ਜੀ, ਬਿਲਕੁਲ ਚੰਗੇ ਕੰਮ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਜੀ। ਇਹ ਕਿਸਾਨਾਂ ਦੀ ਹੱਕ 'ਚ ਬੋਲ ਰਹੇ ਆ, ਬਹੁਤ ਵਧੀਆ ਕੰਮ ਚੱਲ ਰਿਹਾ। ਆਹ ਵਾਲੀ ਲੀਡ, ਫੁੱਲ ਲੀਡ ਲਿਜਾਣੀ ਹੈ। ਇਹ ਅਕਾਲੀ ਦਲ ਨੂੰ ਵੀ ਪਤਾ ਲੱਗ ਜਾਵੇ ਔਰ ਕਾਂਗਰਸ ਨੂੰ ਵੀ ਪਤਾ ਲੱਗੇ, ਬੀਜੇਪੀ ਨੂੰ ਵੀ। ਇਹ ਲੀਡ ਬਹੁਤ ਤਕੜੀ ਅਸੀਂ ਲਿਜਾਣੀ ਹੈ। ਕਾਕਾ ਬਰਾੜ ਜੀ ਨੂੰ ਬੱਲੇ ਬੱਲੇ ਕਰਾ ਕੇ ਜਾਣਾ ਹੈ। ਠੀਕ ਹੈ ਜੀ।
ਬਿਲਕੁਲ, ਆਪਣੇ ਆਪਣੇ ਲੀਡਰ ਦੀ ਸਪੋਰਟ ਕਰਨ ਦੇ ਲਈ ਵਰਕਰ ਪਹੁੰਚੇ ਹੈ। ਪੁਲਿਸ ਵੀ ਤੁਸੀਂ ਦੇਖ ਸਕਦੇ ਹੋ, ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਜਿਹੜੇ ਆ ਇੰਤਜ਼ਾਮ ਕੀਤੇ ਗਏ ਆ। ਟ੍ਰੈਫਿਕ ਜਿਹੜਾ ਹੈਗਾ ਉਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜਲਾਲਾਬਾਦ ਤੋਂ, ਡ੍ਰੀਮ ਵਿਲਾ ਪੈਲਸ ਤੋਂ, ਜਿੱਥੇ ਮੁੱਖ ਮੰਤਰੀ ਪੰਜਾਬ ਕੁਝ ਹੀ ਸਮੇਂ ਦੇ ਵਿੱਚ ਪਹੁੰਚਣ ਵਾਲੇ ਨੇ। ਤਾਂ ਉਸ ਤੋਂ ਪਹਿਲਾਂ ਵਰਕਰ ਪਹੁੰਚੇ ਹੋਏ ਨੇ। ਜੀ ਬਾਈ ਜੀ, ਮੁੱਖ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ, ਕਿੱਥੋਂ ਆਏ ਹੋ?
ਜੀ ਬਾਈ, ਚੱਕ ਜਾਨੀ ਸਰ ਤੋਂ ਜੀ, ਚੱਕ ਜਾਨੀ ਸਰ ਤੋਂ ਜੀ।
ਮੁੱਖ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ?
ਜੀ ਬਾਈ, ਜੀ ਬਾਈ ਜੀ।
ਜੇ ਮੌਕਾ ਮਿਲਿਆ, ਕੀ ਗੱਲਬਾਤ ਕਰਨੀ ਚਾਹੋਗੇ?
ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ ਜਿਹੜਾ ਉਹਨਾਂ ਨੇ ਕਿਸਾਨਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ, ਹਰ ਵਰਗ ਨੂੰ ਸਹੂਲਤਾਂ ਦਿੱਤੀਆਂ 2 ਸਾਲਾਂ ਵਿੱਚ ਦੀ, ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ 3 ਸਾਲਾਂ 'ਚ ਹੋਰ ਜ਼ਿਆਦਾ ਸਹੂਲਤਾਂ ਦੇਣਗੇ ਤੇ ਦੁਬਾਰਾ ਆਪਣੀ ਸਰਕਾਰ ਰਿਪੀਟ ਕਰਨਗੇ ਜੀ ਬਾਈ।
ਬਿਲਕੁਲ, ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਦੇ ਵਾਸਤੇ ਇੱਥੇ ਵਰਕਰ ਪਹੁੰਚੇ ਹੋਏ ਆ, ਸਪੋਰਟਰ ਪਹੁੰਚੇ ਹੋਏ ਆ, ਆਮ ਆਦਮੀ ਪਾਰਟੀ ਦੇ ਲੀਡਰ ਪਹੁੰਚੇ ਹੋਏ ਆ। ਔਰ ਦੱਸ ਦਈਏ, ਤਾਂ ਦੱਸ ਦਈਏ ਕਿ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਲੱਗੇ ਹੋਏ ਆ, ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ। ਤਾਂ ਰਸ਼ ਜਿਹੜਾ ਹੈਗਾ ਉਹ ਤੁਹਾਨੂੰ ਦਿਖਾ ਰਹੇ ਆ। ਦੱਸ ਦਈਏ ਕਿ ਤਕਰੀਬਨ 1 ਘੰਟਾ ਹਜੇ ਸਮਾਂ ਰਹਿੰਦਾ ਹੈ। ਦੱਸਦੇ ਆ ਕਿ 6 ਵਜੇ ਦੇ ਕਰੀਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲਾਲਾਬਾਦ ਪਹੁੰਚਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਰੋਡ ਸ਼ੋਅ ਕੀਤਾ ਜਾਏਗਾ। ਤਾਂ ਲੋਕ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਦਿਖਾਈ ਦੇ ਰਹੇ ਆ। ਮੁੱਖ ਮੰਤਰੀ ਪੰਜਾਬ ਦਾ ਸਵਾਗਤ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਆ। ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਤੋਂ, ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754, ਡ੍ਰੀਮ ਵਿਲਾ ਪੈਲਸ ਤੋਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਲਾਈਵ ਇਸ ਵੇਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕੁਝ ਹੀ ਸਮੇਂ ਬਾਅਦ ਮੁੱਖ ਮੰਤਰੀ ਪੰਜਾਬ ਪਹੁੰਚਣਗੇ ਔਰ ਰੋਡ ਸ਼ੋਅ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਕੀਤੀ ਜਾਏਗੀ ਜਲਾਲਾਬਾਦ ਤੋਂ। ਔਰ ਵੱਡੀ ਗਿਣਤੀ ਦੇ ਵਿੱਚ ਵੋਟਰ, ਸਪੋਰਟਰ, ਪਾਰਟੀ ਦੇ ਵਰਕਰ ਇੱਥੇ ਪਹੁੰਚੇ ਹੋਏ ਹੈ। ਔਰ ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ JALALABAD ਪਹੁੰਚਣ ਵਾਲੇ ਆ। ਦੱਸ ਰਹੇ ਆ ਕਿ 6 ਵਜੇ ਦੇ ਕਰੀਬ ਰੋਡ ਸ਼ੋਅ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਕੀਤੀ ਜਾਏਗੀ। ਉਸ ਤੋਂ ਪਹਿਲਾਂ ਜਿਹੜੇ ਸਪੋਰਟਰ ਹੈਗੇ ਆ ਉਹ ਇੱਥੇ ਦਿਖਾਈ ਦੇ ਰਹੇ ਆ। ਵੱਡੀ ਗਿਣਤੀ ਦੇ ਵਿੱਚ ਸਪੋਰਟਰ ਪਹੁੰਚੇ ਹੋਏ ਆ, ਆਮ ਆਦਮੀ ਪਾਰਟੀ ਦੇ ਲੀਡਰ ਪਹੁੰਚੇ ਹੋਏ ਆ। ਔਰ ਹਾਂ ਠੀਕ, ਕਿਹੜਾ ਪਿੰਡ ਹੈ ਭਾਈ?
ਵੀਰੇ ਚਿਮਨੇ ਵਾਲਾ।
ਚਿਮਨੇ ਵਾਲਾ।
ਹਾਂਜੀ।
ਮੁੱਖ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ?
ਹਾਂਜੀ ਹਾਂਜੀ।
ਅੱਛਾ, ਜੇ ਮੌਕਾ ਮਿਲਿਆ ਫਿਰ ਕੀ ਗੱਲ ਕਰੋਗੇ?
ਮੌਕਾ ਮਿਲਿਆ ਦੂਜਾ ਆਪਣੇ ਵਧੀਆ ਕੰਮ ਕੀਤਾ ਉਹਨੇ, ਨੌਕਰੀਆਂ ਤੇ ਇੱਕ ਪੈਸਾ ਨਹੀਂ ਲਿਆ।
ਬਹੁਤ ਵਧੀਆ ਕੰਮ
ਸੁਣੋ ਗੱਲ, ਨਹਿਰੀ ਪਾਣੀ ਫੁੱਲ, ਬਿਜਲੀ 600 ਯੂਨਿਟ ਫ੍ਰੀ ਹੈ, ਬਹੁਤ ਵਧੀਆ ਕੰਮ ਕਰ ਰਿਹਾ। ਪਹਿਲਾਂ ਵਾਲੀਆਂ ਸਰਕਾਰਾਂ ਮਤਲਬ ਜੋ ਪੈਸਾ ਲੈਂਦੀਆਂ ਸੀ, ਮਤਲਬ ਬਿਨਾਂ ਪਹੁੰਚਦੇ ਨਹੀਂ ਸੀ, ਤੇ ਨਾਲੇ ਮਤਲਬ ਗ੍ਰਾਂਟਾਂ ਵੀ ਸਹੀ ਦੇ ਰਿਹਾ, ਸਾਰੇ ਕੰਮ ਵਧੀਆ ਕਰ ਰਿਹਾ।
ਸਭ ਤੋਂ ਮੇਨ ਗੱਲ ਹੁੰਦੀ ਹੈ ਨੀਤੀਆਂ ਦੀ।
ਜਿਹੜੀ ਭਾਜਪਾ ਸਰਕਾਰ ਹੈ, ਉਹਨੇ ਸਿਲੰਡਰ ਮਹਿੰਗਾ ਕਰਤਾ।
ਨੀਤੀਆਂ ਬਹੁਤ ਵਧੀਆ ਨੇ। ਜੇ ਨੀਤੀਆਂ ਵਧੀਆ ਹੋਣਗੀਆਂ, ਪਾਲਿਸੀਜ਼ ਪਹੁੰਚਣਗੀਆਂ ਲੋਕਾਂ ਤੱਕ, ਫਿਰ ਕੋਈ ਪ੍ਰੋਬਲਮ ਨਹੀਂ ਇਹ ਚੀਜ਼ ਹੈ।
ਸਿਲੰਡਰ ਦੇਖੋ, ਸਿਲੰਡਰ ਕਿੰਨਾ ਮਹਿੰਗਾ ਹੋ ਗਿਆ, ਮਹਿੰਗਾਈ ਬਹੁਤ ਕਰਤੀ ਸੈਂਟਰ ਸਰਕਾਰ ਨੇ।
ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਦੇ ਲਈ ਸਪੋਰਟਰ ਪਹੁੰਚੇ ਹੋਏ ਹੈ। ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਸਪੋਰਟਰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਪਹੁੰਚੇ ਹੋਏ ਆ। ਹਜੇ 1 ਘੰਟੇ ਦਾ ਸਮਾਂ ਜਿਹੜਾ ਹੈਗਾ ਉਹ ਹੋਰ ਲੱਗਣਾ ਹੈ। 1 ਘੰਟੇ ਬਾਅਦ ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚਣਗੇ ਔਰ ਰੋਡ ਸ਼ੋਅ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਕੀਤੀ ਜਾਏਗੀ। ਦੱਸ ਦਈਏ ਕਿ ਉਸ ਤੋਂ ਪਹਿਲਾਂ ਹੀ ਜਿਹੜੇ ਸਪੋਰਟਰ ਹੈਗੇ ਆ ਉਹ ਇੱਥੇ ਦਿਖਾਈ ਦੇ ਰਹੇ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ JALALABAD ਦੇ ਡ੍ਰੀਮ ਵਿਲਾ ਪੈਲੇਸ ਤੋਂ, ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754, ਜਿੱਥੇ ਰੋਡ ਸ਼ੋਅ ਦੀ ਜਿੱਥੋਂ ਸ਼ੁਰੂਆਤ ਹੋਣੀ ਹੈ, ਤਾਂ ਉਸ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਇਸ ਸਮੇਂ ਵਿਖਾ ਰਹੇ ਆ। ਤਾਂ ਇਹ ਬਾਹਰ ਦੀਆਂ ਰੋਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਇਸ ਸਮੇਂ ਦੀਆਂ।
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਇਸ ਸਮੇਂ ਦੀਆਂ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਤੋਂ, ਜਿੱਥੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚੇ ਹੋਏ ਆ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕੁਝ ਹੀ ਸਮੇਂ ਤੱਕ ਇੱਥੇ ਪਹੁੰਚਣ ਵਾਲੇ ਆ ਔਰ ਰੋਡ ਸ਼ੋਅ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਜਾਣੀ ਹੈ ਔਰ ਇਸ ਜਗ੍ਹਾ ਤੋਂ ਸ਼ੁਰੂਆਤ ਹੋਣੀ ਹੈ। ਤਾਂ ਲਿਹਾਜ਼ਾ ਅਜੇ 1 ਘੰਟੇ ਦਾ ਸਮਾਂ ਹੈਗਾ ਹੈ ਔਰ ਜੋ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਆ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਦਿਖਾਈ ਦੇ ਰਹੇ ਨੇ। ਕਿਹੜਾ ਪਿੰਡ ਹੈ ਬਾਈ ਜੀ?
ਲੱਧੂ ਵਾਲਾ ਤਾੜ ਪਿੰਡ ਹੈ ਜੀ ਆਪਣਾ।
ਲੱਧੂ ਵਾਲਾ।
ਹਾਂਜੀ।
ਮੁੱਖ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ?
ਬਿਲਕੁਲ ਜੀ, ਬਹੁਤ।
ਮੌਕਾ ਮਿਲਿਆ ਤਾਂ ਕੀ ਗੱਲਬਾਤ ਕਰਨੀ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ, ਜਿੰਨਾ ਵੀ ਉਹਨਾਂ ਨੇ ਕੰਮ ਕੀਤਾ, ਸ਼ੁਰੂਆਤ ਕੀਤੀ ਆ 2 ਸਾਲਾਂ ਦੇ ਵਿੱਚ ਬੜੀ ਸੋਹਣੀ ਕੀਤੀ ਹੈ ਜੀ, ਔਰ ਹਰ ਵਰਗ ਲਈ ਇੱਕੋ ਜਿਹੀ ਕੀਤੀ ਹੈ। ਹਾਂ, ਗਰੀਬ ਆ, ਅਮੀਰ ਆ, ਸਭ ਲਈ ਜਿੰਨਾ ਵੀ ਕੰਮ ਆ ਬਰਾਬਰ ਕਰ ਰਹੇ ਨੇ। ਉਹਨਾਂ ਦਾ ਇੱਕੋ ਸੋਚ ਆ ਵੀ ਸਾਰੇ ਪੰਜਾਬੀਆਂ ਲਈ ਇੱਕੋ ਜਿਹਾ ਸੋਚਣਾ, ਕੋਈ ਪਾਰਟੀਬਾਜ਼ੀ ਕਿਸੇ ਦੀ ਬਾਰੇ ਨਹੀਂ ਸੋਚ ਰਿਹਾ। ਨੌਕਰੀ ਵੀ ਦੇ ਰਹੇ ਆ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਦੇ ਰਹੇ ਆ, ਪਾਣੀ ਨਹਿਰੀ ਦੇ ਰਹੇ ਆ, ਸਭ ਨੂੰ ਬਰਾਬਰ ਇੱਕੋ ਜਿਹਾ, ਕੋਈ ਧੇਰ ਮੇਰ ਨਹੀਂ। ਲਾਈਟ ਦਾ ਵੀ ਵੇਖੋ, 600 ਯੂਨਿਟ ਹਰ ਇੱਕ ਵਰਗ ਨੂੰ ਦਿੱਤੀ ਜਾ ਰਹੀ ਹੈ ਜੀ। ਬਹੁਤ ਸੋਹਣਾ ਕੰਮ ਕਰ ਰਹੇ ਨੇ। ਇਹ 2 ਸਾਲਾਂ ਦੇ ਵਿੱਚ ਜਿੰਨਾ ਵੇਖੀਏ ਤੇ ਬਹੁਤ ਸੋਹਣਾ, ਸ਼ੁਰੂਆਤ ਬਹੁਤ ਸੋਹਣੀ ਹੈ ਜੀ, ਅੱਗੇ ਇਸ ਤੋਂ ਵੀ ਜ਼ਿਆਦਾ ਹੋਣ ਦੀ ਉਮੀਦ ਹੈ ਜੀ।
ਤਾਂ ਬਿਲਕੁਲ ਵਰਕਰ ਸਪੋਰਟਰ ਇੱਥੇ ਮੌਜੂਦ ਹੈਗੇ ਆ, ਜੋ ਕਹਿੰਦੇ ਆ ਕਿ ਅੱਜ ਉਹ ਮੁੱਖ ਮੰਤਰੀ ਪੰਜਾਬ ਹੋਰਾਂ ਨੂੰ ਮਿਲਣ ਦੇ ਲਈ ਇੱਥੇ ਪਹੁੰਚੇ ਆ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਲਾਈਵ ਇਸ ਸਮੇਂ ਦੀਆਂ ਤੁਹਾਨੂੰ ਡ੍ਰੀਮ ਵਿਲਾ ਪੈਲਸ ਤੋਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਸਮੇਂ ਦੀਆਂ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਤੋਂ, ਜਿੱਥੇ ਕੁਝ ਹੀ ਸਮੇਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚਣ ਵਾਲੇ ਆ ਔਰ ਰੋਡ ਸ਼ੋਅ ਦੀ ਸ਼ੁਰੂਆਤ ਜਿਹੜੀ ਆ ਉਹ ਇੱਥੋਂ ਕੀਤੀ ਜਾਏਗੀ।